ਹਲਕਾ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਨਜ਼ਦੀਕ ਪੈਂਦੇ ਪਿੰਡ ਚੀਮਾ ਖੁੱਡੀ ਵਿੱਚ ਕਿਸਾਨ ਅਤੇ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਅਤੇ ਪ੍ਰਸ਼ਾਸਨ ਹੋਏ ਆਹਮੋ ਸਾਹਮਣੇ। ਮਾਹੌਲ ਰਿਹਾ ਲਗਭਗ ਪੂਰਾ ਦਿਨ ਤਣਾਅਪੂਰਨ। ਹਲਕਾ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਪਿੰਡ ਚੀਮਾ ਖੁੱਡੀ ਵਿੱਚ ਮਿਤੀ 28 ਅਪ੍ਰੈਲ 2025 ਨੂੰ ਤਕਰੀਬਨ ਸਵੇਰੇ 6 ਤੋਂ 7 ਵਜੇ ਜੰਮੂ ਕਟੜਾ ਹਾਈਵੇ ਨੈਸ਼ਨਲ ਐਕਸਪ੍ਰੈਸ ਵੇ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਬਿਨਾਂ ਪੈਸੇ ਦਿੱਤਿਆਂ ਜ਼ਮੀਨਾਂ ਅਕਵਾਇਰ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਰ ਕਿਸਾਨ ਜਥੇਬੰਦੀਆਂ ਵੱਲੋਂ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਅਤੇ ਕਿਸਾਨ ਬੀਬੀਆਂ ਨੇ ਪ੍ਰਸ਼ਾਸਨ ਵੱਲੋਂ ਚਲਾਈਆਂ ਜਾ ਰਹੀਆਂ ਵੱਡੀਆਂ ਮਸ਼ੀਨਾਂ ਤੇ ਹਾਈਡਰੇ JCB ਮਸ਼ੀਨਾਂ, ਪੋਕਲੈਨਾਂ ਅਤੇ ਪ੍ਰਸ਼ਾਸਨ ਦਾ ਛਾਤੀਆਂ ਤਾਣ ਕੇ ਪੂਰੀ ਤਰ੍ਹਾਂ ਡਟ ਕੇ ਮੁਕਾਬਲਾ ਕੀਤਾ ਅਤੇ ਕੁਝ ਮਸ਼ੀਨਾਂ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ। ਜਿਸ ਦੇ ਸਿੱਟੇ ਵਜੋਂ ਪਹੁੰਚੇ ਆਲਾ ਅਧਿਕਾਰੀਆਂ, ਜਿਸ ਵਿੱਚ SDM Vikramjit Singh Batala, SP Gurpratap Singh Sahota, ਤਹਿਸੀਲਦਾਰ ਸਤਨਾਮ ਸਿੰਘ ਕਾਦੀਆਂ ਅਤੇ ਹੋਰ ਉੱਚ ਅਧਿਕਾਰੀਆਂ ਨੂੰ ਕਿਸਾਨ ਜਥੇਬੰਦੀਆਂ ਨੇ ਦੇ ਸੂਬਾ ਆਗੂਆਂ, ਜ਼ੋਨ ਪ੍ਰਧਾਨਾਂ ਅਤੇ ਸੂਬਾ ਆਗੂ ਹਰਵਿੰਦਰ ਸਿੰਘ ਮਸਾਣੀਆਂ ਨਾਲ ਗੱਲਬਾਤ ਕਰਕੇ ਮਸਲੇ ਨੂੰ ਸੁਲਝਾਉਣ ਪ੍ਰਤੀ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਸਮੇਂ ਹਰਭਜਨ ਸਿੰਘ ਵੈਰੋ ਨੰਗਲ ਵੱਲੋਂ ਕਿਹਾ ਗਿਆ, ਅਗਰ ਜੇਕਰ ਪੈਸੇ ਨਾ ਦਿੱਤੇ ਗਏ ਤਾਂ ਜ਼ਮੀਨਾਂ ਅਕਵਾਇਰ ਨਹੀਂ ਕਰਨ ਦਿੱਤੀਆਂ ਜਾਣਗੀਆਂ। ਬਿਨਾਂ ਸ਼ੱਕ ਸਾਨੂੰ ਆਪਣੀਆਂ ਜਾਨਾਂ ਦੇਣੀਆਂ ਪੈਣ, ਬਿਨਾਂ ਸ਼ੱਕ ਸਰਕਾਰਾਂ ਸਾਨੂੰ ਮਿੱਧ ਕੇ ਅੱਗੇ ਲੰਘ ਜਾਣ, ਪਰ ਅਸੀਂ ਆਪਣੇ ਹੱਕ ਲਈ ਬਿਨਾਂ ਪਿੱਛੇ ਨਹੀਂ ਹਟਾਂਗੇ। ਉਹਨਾਂ ਇਹ ਵੀ ਆਖਿਆ ਕਿ ਸਰਕਾਰਾਂ ਵੱਲੋਂ ਦਿੱਤੇ ਜਾ ਰਹੇ ਝੂਠੇ ਲੋਲੀਪੋਪਾਂ ਦਾ ਕਦੇ ਵਿਸ਼ਵਾਸ ਨਹੀਂ ਕਰਾਂਗੇ। ਸਰਕਾਰਾਂ ਨੇ ਪਹਿਲਾਂ ਵੀ ਬਹੁਤ ਵਾਰ ਸਾਨੂੰ ਵਿਸ਼ਵਾਸ ਵਿੱਚ ਲੈ ਕੇ ਸਾਡੀ ਪਿੱਠ ਵਿੱਚ ਛੁਰਾ ਮਾਰਿਆ ਹੈ, ਪਰ ਅਸੀਂ ਇਹਨਾਂ ਦਾ ਕਦੇ ਵੀ ਵਿਸ਼ਵਾਸ ਨਹੀਂ ਕਰਾਂਗੇ। ਇਸ ਸਮੇਂ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਗੁਰਪ੍ਰਤਾਪ ਸਿੰਘ ਸਹੋਤਾ ਅਤੇ ਐਸ ਵਿਕਰਮਜੀਤ ਸਿੰਘ SDM Batala ਵੱਲੋਂ ਸੂਬਾ ਆਗੂ ਹਰਵਿੰਦਰ ਸਿੰਘ ਮਸਾਣੀਆਂ ਅਤੇ ਹਰਭਜਨ ਸਿੰਘ ਵੈਰੋ ਨੰਗਲ ਨਾਲ ਲਗਭਗ ਤਿੰਨ ਮੀਟਿੰਗਾਂ ਦੇ ਗੇੜ ਵਿੱਚ ਇਸ ਗੱਲ ਤੇ ਸਹਿਮਤੀ ਪ੍ਰਗਟਾਈ ਗਈ ਕਿ ਜਿਸ ਜ਼ਮੀਨ ਦੇ ਪੈਸੇ ਅਜੇ ਤੱਕ ਨਹੀਂ ਦਿੱਤੇ ਗਏ, ਉਹ ਅਸੀਂ ਨਹੀਂ ਅਕਵਾਇਰ ਕਰਾਂਗੇ। ਪਰ ਜਿਨ੍ਹਾਂ ਜ਼ਮੀਨਾਂ ਦੇ ਪੈਸੇ ਦੇ ਦਿੱਤੇ ਗਏ ਹਨ, ਉਹਨਾਂ ਵਿੱਚ ਕਬਜ਼ਾ ਕਰਨ ਤੋਂ ਸਾਨੂੰ ਨਾ ਰੋਕਿਆ ਜਾਵੇ। ਕਿਸਾਨਾਂ ਵੱਲੋਂ ਪ੍ਰਸ਼ਾਸਨ ਅਤੇ ਹਾਈਵੇ ਦੇ ਅਧਿਕਾਰੀਆਂ ਨਾਲ ਇਸ ਗੱਲ ਤੇ ਸਹਿਮਤੀ ਪ੍ਰਗਟਾਈ ਗਈ। ਪਰ ਕੁਝ ਸਮੇਂ ਬਾਅਦ ਜਦੋਂ ਮੀਡੀਆ ਅਤੇ ਕੁਝ ਕਿਸਾਨ ਆਪਣੇ ਘਰਾਂ ਨੂੰ ਵਾਪਸ ਪਰਤ ਗਏ, ਤਾਂ ਉਸੇ ਸਮੇਂ ਐਕਸਪ੍ਰੈਸਵੇ ਦੇ ਅਧਿਕਾਰੀਆਂ ਅਤੇ ਪ੍ਰਸ਼ਾਸਨ ਵੱਲੋਂ ਬਿਨਾਂ ਪੈਸੇ ਦਿੱਤੇ ਗਏ ਵਾਲੀ ਜ਼ਮੀਨ ਉੱਪਰ ਕਬਜ਼ਾ ਕਰਨ ਦੀ ਨਾਜਾਇਜ਼ ਕੋਸ਼ਿਸ਼ ਕੀਤੀ ਗਈ।
ਜਿਸ ਦਾ ਕਿ ਕਿਸਾਨ ਜਥੇਬੰਦੀਆਂ ਵੱਲੋਂ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ ਅਤੇ ਪ੍ਰਸ਼ਾਸਨ ਨੂੰ ਕਿਸਾਨਾਂ ਦੀ ਇਸ ਵਿਰੋਧਤਾ ਅੱਗੇ ਝੁਕਣਾ ਪਿਆ ਅਤੇ ਉਸ ਖੇਤ ਵਿੱਚ ਪਾਈ ਜ਼ਬਰਦਸਤੀ ਮਿੱਟੀ ਨੂੰ JCB ਮਸ਼ੀਨਾਂ ਨਾਲ ਦੁਬਾਰਾ ਚੁਕਾਉਣਾ ਪਿਆ। ਇਸ ਸਮੇਂ ਪਹੁੰਚੇ ਕਿਸਾਨ ਆਗੂਆਂ ਵਿੱਚ ਸੂਬਾ ਆਗੂ ਹਰਵਿੰਦਰ ਸਿੰਘ ਮਸਾਣੀਆਂ, ਵੱਖ-ਵੱਖ ਜ਼ੋਨਾਂ ਦੇ ਪ੍ਰਧਾਨ, ਜ਼ੋਨ ਮੀਰੀ ਪੀਰੀ ਦੇ ਪ੍ਰਧਾਨ ਮਾਸਟਰ ਗੁਰਜੀਤ ਸਿੰਘ ਬੱਲੜਵਾਲ, ਜਨਰਲ ਸਕੱਤਰ ਹਜੂਰ ਸਿੰਘ ਕਪੂਰਾ, ਕੋਰ ਕਮੇਟੀ ਮੈਂਬਰ ਡਾਕਟਰ ਬਲਵਿੰਦਰ ਸਿੰਘ ਕੋਟਲੀ, ਰਸ਼ਪਾਲ ਸਿੰਘ ਭਰਤ, ਕਰਨਦੀਪ ਸਿੰਘ ਰਿਆੜ, ਸਰਪੰਚ ਜਗਦੀਸ਼ ਸਿੰਘ ਚਾਚੋਕੇ, ਕੈਪਟਨ ਸੋਹਣ ਸਿੰਘ, ਜ਼ੋਨ ਅਚਰ ਸਾਹਿਬ ਦੇ ਪ੍ਰਧਾਨ ਹਰਭਜਨ ਸਿੰਘ ਵੈਰੋਨੰਗਲ, ਡਾਕਟਰ ਹਰਦੀਪ ਸਿੰਘ ਮਹਿਤਾ ਅਤੇ ਹੋਰ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਆਗੂ ਅਤੇ ਕਿਸਾਨ ਬੀਬੀਆਂ ਹਾਜ਼ਰ ਸਨ। FAST NEWS 20 TV ਤੇ ਗੁਰਦਾਸਪੁਰ ਤੋਂ ਪੱਤਰਕਾਰ ਜਗੀਰ ਸਿੰਘ ਮੰਡ, ਡਾਕਟਰ ਨਰਿੰਦਰ ਸਿੰਘ ਘੁਮਾਣ ਅਤੇ ਡਾਕਟਰ ਸਰਬਜੀਤ ਸਿੰਘ ਭਿੰਡਰ ਦੀ ਵਿਸ਼ੇਸ਼ ਰਿਪੋਰਟ।
ਸਰ, ਅੱਜ ਇਸ ਧਰਨੇ 'ਤੇ ਪਹੁੰਚਣ ਦੇ ਸਬੰਧ 'ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਹਰਵਿੰਦਰ ਸਿੰਘ ਮਸਾਣੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਚੀਮਾ ਖੁੱਡੀ ਦੇ ਵਿੱਚ ਇਸ ਵਕਤ ਖੜ੍ਹੇ ਹਾਂ। ਇਹ ਅੱਜ ਦਾ ਜਿਹੜਾ ਧਰਨਾ ਆ, ਲਗਭਗ 3.5 ਸਾਲ ਤੋਂ ਜ਼ਿਲ੍ਹਾ ਗੁਰਦਾਸਪੁਰ, ਜ਼ਿਲ੍ਹਾ ਤਰਨਤਾਰਨ ਅਤੇ ਪੰਜਾਬ ਦੇ ਹੋਰ ਜ਼ਿਲ੍ਹੇ ਜਿਹੜੇ ਨੈਸ਼ਨਲ ਹਾਈਵੇ ਦੀ ਭਾਰਤਮਾਲਾ ਪ੍ਰੋਜੈਕਟ ਲੰਘਣ ਕਰਕੇ ਪੀੜਤ ਨੇ, ਉਹਦੇ ਵਿੱਚ ਲਗਾਤਾਰ ਅਸੀਂ ਲੜਾਈ ਲੜਦੇ ਪਏ ਹਾਂ। ਅੱਜ ਫੇਰ ਜ਼ਿਲ੍ਹਾ ਗੁਰਦਾਸਪੁਰ ਦਾ ਪ੍ਰਸ਼ਾਸਨ ਜਿਹੜਾ ਤਾਨਾਸ਼ਾਹੀ ਫਰਮਾਨ ਲੈ ਕੇ ਲਗਭਗ ਅੱਧੀ ਰਾਤ ਤੋਂ ਹੀ ਇਹਨਾਂ ਪਿੰਡਾਂ ਦੇ ਵਿੱਚ ਇਹ ਸਦਮਾ ਸਿਧਾਂਤ, ਪਾਣੀ ਦੀਆਂ ਬੁਛਾੜਾਂ ਮਾਰਨ ਵਾਲੀਆਂ ਗੱਡੀਆਂ, ਆ ਪੈਲਟ ਗੰਨਾਂ ਜਿਨ੍ਹਾਂ ਦੇ ਨਾਲ ਉਹ ਪਲਾਸਟਿਕ ਦੀਆਂ ਗੋਲੀਆਂ ਚਲਾਉਂਦੇ ਨੇ ਜਾਂ ਧੂੰਏਂ ਵਾਲੇ ਬੰਬਾਂ ਦੇ ਆਸਾਰ ਬਣਾ ਕੇ ਲਗਾਤਾਰ ਸਦਮਾ ਸਿਧਾਂਤ ਦੇ ਕੇ ਤੇ ਇਹਨਾਂ ਪਿੰਡਾਂ ਦੇ ਵਿੱਚ ਘੁੰਮਦਾ ਪਿਆ ਆ ਤੇ ਉਹਨਾਂ ਲੋਕਾਂ ਦੀ ਜ਼ਮੀਨ ਤੇ ਕਬਜ਼ਾ ਕਰਦੇ ਪਏ ਨੇ ਜਿਨ੍ਹਾਂ ਦੀਆਂ ਨਾ ਤੇ ਪ੍ਰਸ਼ਾਸਨ ਵੱਲੋਂ ਅਜੇ ਤੱਕ ਤਕਸੀਮਾਂ ਹੋ ਸਕੀਆਂ, ਨਾ ਉਹਨਾਂ ਦੇ ਖਾਤੇ ਦੇ ਵਿੱਚ 1 ਰੁਪਈਆ ਪਾਇਆ ਅਤੇ ਕੁਝ ਹੱਦ ਤੱਕ ਉਹ ਜ਼ਮੀਨਾਂ ਨੇ ਜਿਨ੍ਹਾਂ ਦੇ ਅਵਾਰਡ ਤਾਂ ਹੋਏ ਨੇ, ਪਰ ਜਿਹੜੀਆਂ ਅਕਵਾਇਰ ਤੇ ਹੋਈਆਂ ਪਰ ਉਹਨਾਂ ਦੇ ਅਵਾਰਡ ਹੀ ਨਹੀਂ ਅਜੇ ਤੱਕ ਹੋਏ, ਉਹਨਾਂ ਤੇ ਵੀ ਕਬਜ਼ਾ ਲੈਣ ਦੀ ਗੱਲ ਜਿਹੜੀ ਉਹ ਅੱਜ ਪ੍ਰਸ਼ਾਸਨ ਨੇ ਕੀਤੀ ਆ। ਉਸ ਸਾਰੇ ਸੰਦਰਭ ਨੂੰ ਵੇਖਦਿਆਂ ਹੋਇਆਂ ਜ਼ਿਲ੍ਹਾ ਗੁਰਦਾਸਪੁਰ ਦੇ ਲਗਭਗ ਸੱਤ ਜ਼ੋਨ ਜਿਹੜੇ ਨੇ ਉਹ ਇੱਥੇ ਪਿੰਡ ਚੀਮਾ ਖੁੱਡੀ ਦੇ ਵਿੱਚ ਇਹ ਤਾਨਾਸ਼ਾਹੀ ਫਰਮਾਨ ਨੂੰ ਡੱਕਣ ਵਾਸਤੇ ਤੇ ਸਾਡੇ ਲਗਭਗ ਜਿਹੜੇ ਅੱਠ ਜ਼ੋਨ ਨੇ ਉਹ ਪਿੰਡ ਕਾਲਾਵਾਲਾ ਦੇ ਵਿੱਚ, ਜਿੱਥੇ ਦੂਸਰੇ ਪਾਸੇ ਪ੍ਰਸ਼ਾਸਨ ਵੱਡੀ ਕਾਰਵਾਈ 'ਚ ਉਤਰਿਆ, ਉੱਥੇ ਖੜ੍ਹੇ ਨੇ। ਅਸੀਂ ਬਿਲਕੁਲ ਸਾਫ਼ ਕਹਿ ਦੇਣਾ ਚਾਹੁੰਦੇ ਹਾਂ ਕਿ ਅਸੀਂ ਸਰਕਾਰ ਦੇ ਭਰੋਸੇ ਤੇ ਕੋਈ ਵੀ ਗੱਲ ਅੱਗੇ ਲੈ ਕੇ ਨਹੀਂ ਜਾਣਾ ਚਾਹੁੰਦੇ। ਸਾਨੂੰ ਇਹਨਾਂ ਸਰਕਾਰਾਂ ਤੇ ਕੋਈ ਭਰੋਸਾ ਨਹੀਂ ਰਿਹਾ। 18 ਰਾਊਂਡ ਦੀ ਮੀਟਿੰਗ ਲੱਗਣ ਤੋਂ ਬਾਅਦ ਵੀ ਉਹਦਾ ਨਤੀਜਾ ਜ਼ੀਰੋ ਰਿਹਾ। ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਅੱਜ ਜਦੋਂ ਫੋਰਸ ਇੱਥੇ ਵੱਡੇ ਪੱਧਰ ਤੇ ਆ ਕੇ ਖੜ੍ਹੀ ਆ, ਜਦੋਂ ਇੱਥੇ ਵਾਟਰ ਕੈਨਨ ਖੜ੍ਹੀਆਂ ਨੇ, ਜਦੋਂ ਇੱਥੇ ਇੰਟਰਨੈਟ ਰਿਵਾਲਵਰਸ ਖੜ੍ਹੇ ਨੇ, ਉਸ ਸਮੇਂ ਸਾਨੂੰ ਜਦੋਂ ਸੱਦਾ ਦਿੱਤਾ ਜਾਂਦਾ ਪਿਆ ਕਿ ਤੁਸੀਂ ਆ ਕੇ ਸੈਸ਼ਨ ਕੋਰਟ ਦੇ ਵਿੱਚ ਪਟੀਸ਼ਨ ਪਾਓ, ਤੇ ਸਾਨੂੰ ਇਹ ਮਗਰਮੱਛ ਦੇ ਹੰਝੂਆਂ ਵਰਗੀ ਗੱਲ ਦਿਖਾਈ ਦਿੰਦੀ ਆ ਕਿ ਇਹ ਗੱਲ ਬਿਲਕੁਲ ਝੂਠੀ ਸਾਬਤ ਹੋਊਗੀ। ਨਾ ਸਰਕਾਰ ਦੇ ਵਿੱਚ ਕੰਮ ਕਰਨ ਦੀ ਇੱਛਾ ਸ਼ਕਤੀ ਹੈ, ਨਾ ਸਰਕਾਰ ਇਸ ਮਸਲੇ ਨੂੰ ਨਿਬੇੜਨਾ ਚਾਹੁੰਦੀ ਆ।
ਕੇਂਦਰ ਦੀ ਸਰਕਾਰ ਦੇ ਹੱਕ ਦੇ ਵਿੱਚ ਭੁਗਤਣਾ ਪੰਜਾਬ ਸਰਕਾਰ ਦਾ ਧਰਮ ਬਣ ਗਿਆ ਤੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਆਪਣਾ ਧਰਮ ਨਿਭਾਵੇ ਤੇ ਕਿਸਾਨਾਂ ਮਜ਼ਦੂਰਾਂ ਦੇ, ਜਿਨ੍ਹਾਂ ਦੀਆਂ ਵੋਟਾਂ ਲੈ ਕੇ 92 ਤੋਂ 94 ਸੀਟਾਂ ਤੇ ਖੜੇ ਨੇ, ਉਹਨਾਂ ਨੂੰ ਕੁਚਲ ਕੇ ਇੱਥੇ ਆਪਣਾ ਰਾਜ ਕਾਇਮ ਕਰੇ ਤੇ ਦੇਸ਼ ਦਾ ਵਿਕਾਸ ਕਰੇ ਆਪਣੇ ਸੂਬੇ ਨੂੰ ਮਾਰ ਕੇ। ਇਹ ਸਰਕਾਰ ਨੂੰ ਕਰ ਲੈਣਾ ਚਾਹੀਦਾ।
ਸਰ, ਮੰਨ ਲਿਆ ਜਾਵੇ ਅੱਜ ਸਰਕਾਰ ਆਪਣੀ ਕਾਰਵਾਈ ਤੋਂ ਪਿੱਛੇ ਨਹੀਂ ਹਟਦੀ ਤੇ ਕਿਸਾਨ ਜਥੇਬੰਦੀਆਂ ਦੀ ਅਗਲੀ ਕਾਰਵਾਈ ਕੀ ਹੋਏਗੀ?
ਬਿਲਕੁਲ ਅਹਿਦ ਕਰਕੇ ਬੈਠੇ ਆ ਔਰ ਪ੍ਰਸ਼ਾਸਨ ਦੀ ਕਾਰਵਾਈ ਦੇ ਇੰਤਜ਼ਾਰ ਦੀਆਂ ਘੜੀਆਂ ਨੂੰ ਪੋਟਿਆਂ ਤੇ ਗਿਣਦੇ ਪਏ ਆ। ਸਰਕਾਰ ਆਪਣੇ ਜਿਸ ਤਰ੍ਹਾਂ ਦਾ ਤਸ਼ੱਦਦ ਕਰਨਾ ਚਾਹੁੰਦੀ ਆ, ਉਹ ਆਪਣੇ ਤਸ਼ੱਦਦ ਦੀ ਮਨਸਾ ਨੂੰ ਪੂਰੇ ਕਰੇ।
ਉਤਰ ਕੇ ਆਈ ਆ। ਆ ਤੁਸੀਂ ਵੇਖ ਸਕਦੇ ਜੇ, ਬਿਨਾਂ ਪੈਸੇ ਦਿੱਤਿਆਂ ਲੋਕਾਂ ਦੀਆਂ ਜ਼ਮੀਨਾਂ ਖੋਹਣਾ ਚਾਹੁੰਦੇ ਆ ਤੇ ਲਗਾਤਾਰ 5 ਸਾਲ ਇਹ ਲੜਾਈ ਜਿਹੜੀ ਆ ਜਾਰੀ ਆ। ਸੋ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅੱਜ ਅਸੀਂ ਵੀ ਪੂਰਾ ਰੌਂ ਦੇ ਵਿੱਚ ਵਾਂ, ਜਾਂ ਮਰਾਂਗੇ ਜਾਂ ਇਹਨਾਂ ਨੂੰ ਵਾਪਸ ਮੋੜਾਂਗੇ। ਆਪਣੀਆਂ ਜ਼ਮੀਨਾਂ ਤੇ ਕਬਜ਼ਾ ਬਿਲਕੁਲ ਨਹੀਂ ਹੋਣ ਦੇਵਾਂਗੇ, ਭਾਵੇਂ ਇਹਦੇ ਵਾਸਤੇ ਸਾਨੂੰ ਆਪਣੀਆਂ ਜਿਹੜੀਆਂ ਜਾਨਾਂ ਵੀ ਦੇਣੀਆਂ ਪਈਆਂ। ਪੂਰਾ ਲੜਨ ਮਰਨ ਦੇ ਰੌਂ ਦੇ ਵਿੱਚ ਅਸੀਂ ਅੱਜ ਆਏ ਆ, ਕਿਉਂਕਿ ਬਹੁਤ ਝੂਠਾ ਪ੍ਰਸ਼ਾਸਨ ਆ ਜਿਹੜਾ ਗੁਰਦਾਸਪੁਰ ਦਾ। 17 ਮੀਟਿੰਗਾਂ 2 ਮਹੀਨਿਆਂ ਦੇ ਵਿੱਚ ਵਿੱਚ ਲੱਗ ਚੁੱਕੀਆਂ। ਜਿਹੜਾ ਡੀਸੀ ਸਾਹਿਬ ਨੇ ਸਾਨੂੰ ਕਈ ਵਾਰ ਵਿਸ਼ਵਾਸ ਦਿਵਾਇਆ, ਕਦੇ 1 ਕਰੋੜ 18 ਲੱਖ ਤੇ, ਕਦੇ 90 ਲੱਖ ਤੇ, ਕਦੇ 80 ਲੱਖ ਤੇ, ਪਰ ਕੋਈ ਵੀ ਇਹਨਾਂ ਦੀ ਜਿਹੜੀ ਗੱਲ ਸੱਚੀ ਨਹੀਂ ਹੋਈ। ਗੁਰਦਾਸਪੁਰ ਰੇਲਵੇ ਸਟੇਸ਼ਨ ਤੇ ਧਰਨਾ ਲੱਗਾ ਸੀਗਾ, ਡੀਸੀ ਸਾਨੂੰ ਕਹਿ ਕੇ ਗਿਆ ਸੀਗਾ ਵੀ ਪ੍ਰਧਾਨ ਜੀ, ਮੁਬਾਰਕਾਂ ਹੋਣ ਤੁਹਾਨੂੰ, 1 ਕਰੋੜ ਤੇ 18 ਲੱਖ ਪੇਜੋ ਚੱਕ ਦੇ ਵਿੱਚ ਅਵਾਰਡ ਹੋ ਗਿਆ ਚਾਰ ਪਿੰਡਾਂ ਦਾ, ਤੇ ਬਾਕੀ ਰਹਿੰਦੇ ਪਿੰਡਾਂ ਦਾ ਅਵਾਰਡ ਵੀ ਉਸੇ ਤਰਜ਼ ਤੇ ਕਰ ਦਿਆਂਗੇ। ਪਰ ਬਿਲਕੁਲ ਜਿਹੜੀਆਂ ਝੂਠੀਆਂ ਗੱਲਾਂ ਲੋਕਾਂ ਨਾਲ ਕਰਕੇ ਕਈ ਵਾਰ ਸਾਡੇ ਧਰਨੇ ਜਿਹੜੇ ਉਠਾਏ ਗਏ। ਕੱਲ ਵੀ ਸਾਰਾ ਦਿਨ ਜਿਹੜਾ ਵਾ ਅਸੀਂ ਬੈਠੇ ਰਹੇ ਆ। ਅੱਜ ਫੇਰ ਮਨੇਰ ਤੋਂ ਪ੍ਰਸ਼ਾਸਨ ਜਿਹੜਾ ਵਾ ਚੜ੍ਹ ਕੇ ਆਇਆ, ਹਜ਼ਾਰਾਂ ਜਿਹੜੇ ਪੁਲਿਸ ਕਰਮੀ, ਐਂਬੂਲੈਂਸਾਂ ਤੇ ਬੱਸਾਂ ਜਿਹੜੀਆਂ ਧੱਕਾ ਕਰ ਰਹੇ ਆ, ਤਰਨਤਾਰਨ ਦੇ ਵਿੱਚ ਵੀ ਕੀਤਾ। ਇੱਥੇ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅੱਜ ਅਸੀਂ ਜਿਹੜਾ ਪੂਰਾ ਮਰਨ ਦੇ ਰੌਂ 'ਚ ਆ। ਹਾਂ, ਪ੍ਰਸ਼ਾਸਨ, ਸਰਕਾਰ ਤਗੜੀ ਆ, ਗੋਲੀ ਮਾਰ ਕੇ ਸਾਡੇ ਉੱਤੋਂ ਦੀ ਲੰਘ ਸਕਦੀ ਆ, ਸਾਨੂੰ ਮਿੱਧ ਕੇ ਲੰਘ ਸਕਦੀ ਆ, ਪਰ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਦਿੱਤੀਆਂ ਹੋਈਆਂ ਜ਼ਮੀਨਾਂ ਥਾਲੀ 'ਚ ਪਰੋਸ ਕੇ ਨਹੀਂ ਦਾਂਗੇ ਇਹਨਾਂ ਨੂੰ। ਇਹ ਸਾਡਾ ਚੈਲੰਜ ਵਾ। ਜੇ ਲੰਘ ਸਕਦੇ ਆ, ਆਉਣ ਸਾਡੇ ਉੱਤੋਂ ਦੀ ਲੰਘ ਕੇ ਲੈ ਜਾਣ, ਕੋਈ ਗੱਲ ਨਹੀਂ ਗਾ, ਕਿਉਂਕਿ ਸ਼ੰਭੂ ਵਾਲਾ ਧਰਨਾ ਵੀ ਇਹਨਾਂ ਨੇ ਸਾਨੂੰ ਜਿਹੜਾ ਵਾ ਵਿਸ਼ਵਾਸ ਘਾਤ ਕਰਕੇ ਜਿਹੜਾ ਵਾ ਉਹ ਉੱਥੋਂ ਖੜੋ ਕੀਤਾ ਵਾ, ਇਹ ਬਰਦਾਸ਼ਤ ਨਹੀਂ ਕਰਾਂਗੇ। ਸੋ ਖੜੇ ਅੱਜ ਇੱਥੇ ਜਿਹੜਾ ਬਿਲਕੁਲ ਕਿਸਾਨਾਂ ਮਜ਼ਦੂਰਾਂ
ਅੱਛਾ, ਸੈਣੀ ਸਾਹਿਬ, ਬੇਨਤੀ ਇਹ ਹੈ ਕਿ ਮੈਂ ਐਸਡੀਐਮ ਬਟਾਲਾ ਵਿਕਰਮਜੀਤ ਸਿੰਘ, ਮੇਰੇ ਨਾਲ ਐਸਪੀ ਸਾਹਿਬ ਹੈਗੇ, ਸੋਤਾ ਸਾਹਿਬ, ਐਸਪੀ ਮੈਡਮ ਹੈ, ਡੀਐਸਪੀ ਸਾਹਿਬ ਹੈ, ਡਿਪਟੀ ਮੈਜਿਸਟ੍ਰੇਟ ਹੈ ਤੇ ਨੈਸ਼ਨਲ ਹਾਈਵੇ ਦੇ ਸਾਰੇ ਆਫੀਸਰਸ ਹੈ।
ਠੀਕ ਹੈ।
ਅਸੀਂ ਬੇਨਤੀ ਲੈ ਕੇ ਆਏ ਹਾਂ ਕਿ ਨੈਸ਼ਨਲ ਹਾਈਵੇ ਪ੍ਰੋਜੈਕਟ ਜਿਹੜਾ ਹੈ, ਇਹ ਗਵਰਨਮੈਂਟ ਦਾ ਬੜਾ ਪ੍ਰਾਈਮ ਪ੍ਰੋਜੈਕਟ ਹੈ ਔਰ ਦਿੱਲੀ ਕਟਰਾ ਜਿਹੜਾ ਹਾਈਵੇ ਹੈ, ਇਹਦਾ ਕੰਮ ਦੇ ਸੰਬੰਧੀ ਮਾਨਯੋਗ ਹਾਈ ਕੋਰਟ ਵਿੱਚ ਵੀ ਕੇਸ ਚੱਲ ਰਿਹਾ ਸੀ ਔਰ ਹਾਈ ਕੋਰਟ ਦੀ ਬਹੁਤ ਸਖਤ ਹਦਾਇਤਾਂ ਹੈਗੀਆਂ ਕਿ ਇਹ ਕੰਮ ਕੰਟੀਨਿਊਟੀ ਚੱਲਣਾ ਚਾਹੀਦਾ। ਤੇ ਮਾਨਯੋਗ ਹਾਈ ਕੋਰਟ ਦੀ ਹਦਾਇਤਾਂ ਅਨੁਸਾਰ ਅਸੀਂ ਤੁਹਾਨੂੰ ਬੇਨਤੀ ਕਰਨ ਆਏ ਹਾਂ ਕਿ ਇਹ ਮਾਲਕੀ ਜਿਹੜੀ ਹੈਗੀ ਹੈ, ਨੈਸ਼ਨਲ ਹਾਈਵੇ ਦੀ ਮਾਲਕੀ ਹੈ ਜ਼ਮੀਨ ਦੀ ਇਸ ਵੇਲੇ ਕਾਗਜ਼ਾਂ 'ਚ, ਤੇ ਇਹਨੂੰ ਕੰਮ ਨੂੰ ਸੁਚਾਰੂ ਢੰਗ ਨਾਲ ਚੱਲਣ ਵਿੱਚ ਸਾਡਾ ਸਹਿਯੋਗ ਦਿੱਤਾ ਜਾਵੇ ਤੇ ਇਹਦਾ ਕੋਈ ਬੰਦੇ ਨੂੰ ਕੋਈ ਬੰਦਾ ਅੜਿੱਕਾ ਨਾ ਬਣੇ, ਇਹਦਾ ਵਿਰੋਧ ਨਾ ਕੀਤਾ ਜਾਵੇ। ਇਹ ਤੁਹਾਡੇ ਅੱਗੇ ਬੇਨਤੀ ਲੈ ਕੇ ਆਏ ਹਾਂ ਤੇ ਪਲੀਜ਼ ਸਾਰਿਆਂ ਨੂੰ ਕਹੋ ਸਾਡਾ ਸਹਿਯੋਗ ਦਿਓ ਤੇ ਇਹਨਾਂ ਨੂੰ ਸਾਈਡ ਤੇ ਕਰਾ ਦਿਓ ਤੇ ਅਸੀਂ ਕੰਮ ਇਹਨੂੰ ਕਰ ਸਕੀਏ। ਦੂਜੀ ਗੱਲ ਇਹ ਹੈ, ਪੇਮੈਂਟਾਂ ਹੋ ਚੁੱਕੀਆਂ, ਜੇ ਕਿਸੇ ਦਾ ਫਿਰ ਵੀ ਮਾੜਾ ਮੋਟਾ ਜੇ ਕੋਈ ਇਸ਼ੂ ਹੈਗਾ, ਉਹ ਇੱਥੇ ਨੈਗੋਸ਼ੀਏਟ ਅਸੀਂ ਨਹੀਂ ਕਰਾਂਗੇ, ਇੱਥੇ ਨਹੀਂ ਗੱਲ ਕਰ ਪਾਵਾਂਗੇ ਖੇਤ ਵਿੱਚ, ਉਹ ਦਫ਼ਤਰ ਆ ਕੇ ਜ਼ਰੂਰ ਕਰ ਲਵੇ। ਜੋ ਵੀ ਜਿਹਦਾ ਲੀਗਲ ਰਾਈਟ ਬਣਦਾ ਹੈ, ਜੋ ਜਿਹਦਾ ਲੀਗਲ ਰੈਮੇਡੀ ਹੈ, ਉਹਦਾ ਉਹ ਪਰਸਿਊ ਲੀਗਲ ਤਰੀਕੇ ਨਾਲ ਹੀ ਹੋਏਗਾ।
ਠੀਕ ਹੈ ਜੀ।
ਬਸ ਇਹ ਬੇਨਤੀ ਕਰਨ ਆਏ ਹਾਂ।
ਚਲੋ।
ਹਾਂਜੀ।
ਜੇ ਇਹ ਨੈਸ਼ਨਲ ਹਾਈਵੇ ਦੀ ਪ੍ਰਾਪਰਟੀ ਆ ਤਾਂ 3 ਸਾਲ ਪਹਿਲਾਂ ਨੈਸ਼ਨਲ ਹਾਈਵੇ ਦੀ ਪ੍ਰਾਪਰਟੀ ਆ, ਲੋਕਾਂ ਦਾ 2.5-2.5 ਲੱਖ ਰੁਪਈਆ ਕੋਰਟਾਂ 'ਚ ਕਿਉਂ ਲਵਾਤਾ ਜੀ ਆਰਬਿਟ੍ਰੇਸ਼ਨ ਦੇ ਨਾਂ ਤੇ? ਉਹ ਕੰਪਨਸੇਟ ਕੌਣ ਕਰੇਗਾ? ਸਾਡਾ ਪਹਿਲਾ ਸਵਾਲ ਆ। 3 ਸਾਲ ਤੋਂ ਇਹ ਨੈਸ਼ਨਲ ਹਾਈਵੇ ਦੀ ਪ੍ਰਾਪਰਟੀ ਆ ਤੇ 3-3 ਲੱਖ ਰੁਪਈਆ ਇਹ ਲੋਕ ਵਕੀਲਾਂ ਨੂੰ ਦੇ ਕੇ ਆਰਬਿਟ੍ਰੇਸ਼ਨ, ਤੁਹਾਡੇ ਮਹਿਕਮੇ ਨੇ ਫਾਈਲਾਂ ਭਰ ਕੇ ਸਾਨੂੰ ਆਰਬਿਟ੍ਰੇਸ਼ਨ ਕੋਲ ਭੇਜਿਆ ਤੇ ਉਹਨਾਂ ਨੇ 2.5-2.5 ਲੱਖ ਰੁਪਈਆ ਫੀਸ ਲਈ, ਕਿਸੇ ਕੋਲ 2.25 ਲੱਖ ਤੇ ਕਿਸੇ ਨੇ ਉਹਨਾਂ ਦੀ ਟੋਟਲ ਦੇ ਵਿੱਚੋਂ ਉਹਨਾਂ ਦੇ ਨਾਲ 10% ਕੀਤਾ ਤੇ ਕਿਸੇ ਨੇ 5% ਕੀਤਾ। ਉਹ ਲੋਕ ਜਿਹੜੇ 5-5 ਲੱਖ ਰੁਪਈਆ ਲੈ ਕੇ ਆਪਦੇ ਦਫ਼ਤਰਾਂ 'ਚ ਬੈਠ ਕੇ ਏਸੀ 'ਚ ਗੱਲਾਂ ਕਰਦੇ ਪਏ ਨੇ ਤੇ ਇਹ ਇੱਥੇ ਵੱਢ 'ਚ ਬੈਠੇ ਨੇ, ਉਹਦਾ ਕੰਪਨਸੇਟ ਕਿਹਨੇ ਕਰਨਾ ਹੈ? ਉਸ ਟਰੈਕ ਤੇ ਸਾਨੂੰ ਕਿਉਂ ਤੋਰਿਆ ਜੀ? ਚਲੋ ਛੱਡ ਦਿਓ, ਇਹਦਾ ਆਨਸਰ ਨਹੀਂ ਆਉਣਾ। ਦੂਸਰੀ ਗੱਲ।
ਇੱਕ ਮਿੰਟ, ਨਹੀਂ, ਆਨਸਰ ਹੈਗਾ ਜੀ ਮਸਾਨੀ ਸਾਹਿਬ, ਬੇਨਤੀ ਹੈ, ਬਸ ਮੈਂ ਸ਼ਾਰਟ 'ਚ ਦੱਸ ਦਿੰਦਾ। ਮਾਨਯੋਗ ਹਾਈ ਕੋਰਟ ਦੇ ਬਾਹਰ ਨਾ ਤੁਸੀਂ ਜਾ ਸਕਦੇ ਹੋ, ਨਾ ਅਸੀਂ ਜਾ ਸਕਦੇ ਹਾਂ।
ਠੀਕ ਹੈ ਜੀ।
ਤੇ ਬੇਨਤੀ ਇਹੀ ਹੈ ਕਿ ਹੁਣ ਅਸੀਂ ਡਾਇਰੈਕਸ਼ਨਸ ਫੋਲੋ ਕਰ ਰਹੇ ਹਾਂ ਮਾਨਯੋਗ ਹਾਈ ਕੋਰਟ ਦੀਆਂ।
ਠੀਕ ਹੈ ਜੀ।
ਤੇ ਸਾਨੂੰ ਪਲੀਜ਼ ਕੰਮ ਕਰਨ ਦਿੱਤਾ ਜਾਵੇ ਨੈਸ਼ਨਲ ਹਾਈਵੇ ਨੂੰ।
ਨਾ, ਤੁਸੀਂ ਤਾਂ ਕਨਕਲੂਜਨ ਪੁਆਇੰਟ ਤੇ ਐਸਡੀਐਮ ਸਾਹਿਬ ਆ ਗਏ ਹੋ। ਤੁਸੀਂ ਤਾਂ 1 ਮਿੰਟ 'ਚ ਵੀ, ਤੁਸੀਂ 1 ਮਿੰਟ 'ਚ ਹੀ ਮੇਰੀ ਸਾਰੀ ਗੱਲ ਨੂੰ ਉਹਨੂੰ ਇਨਕਲੋਜ਼ ਕਰ ਦਿੱਤਾ ਹੈ। ਇਨਕਲੋਜ਼ਰ 'ਚ ਤੁਸੀਂ ਸੈੱਟ ਕਰ ਰਹੇ ਹੋ ਡਾਕੂਮੈਂਟਸ ਨੂੰ ਕਿ ਉਹਨਾਂ ਦੀਆਂ ਡਾਇਰੈਕਸ਼ਨਸ ਨੇ, ਤੇ ਸਰ ਡਾਇਰੈਕਸ਼ਨਸ ਫੋਲੋ ਕਰੋ ਪਲੀਜ਼। ਠੀਕ ਆ? ਜਦੋਂ ਤੁਸੀਂ ਗੱਲ ਨਹੀਂ ਕਰਨਾ ਚਾਹੁੰਦੇ, ਫਿਰ ਅਸੀਂ ਤੁਹਾਨੂੰ ਸੁਣਾਵਾਂਗੇ ਕੀ? ਮੈਂ ਤਾਂ ਇਹ ਕਹਿਣਾ ਸਹੋਤਾ ਸਾਹਿਬ, ਤੁਸੀਂ ਅਫਸਰ ਹੋ, ਮੈਂ ਇਹ ਕਹਿਣਾ ਕਿ ਤੁਹਾਡੇ ਵੱਡੇ ਅਫਸਰ ਸਾਹਿਬਾਨ ਦੇ ਨਾਲ, ਜ਼ਿਲ੍ਹੇ ਦੇ ਮਾਲਕ ਡੀਸੀ ਸਾਹਿਬਾਨ ਦੇ ਨਾਲ ਹਰ ਰੋਜ਼ 5-5 ਘੰਟੇ ਦੀ ਮੀਟਿੰਗ, 66 ਲੱਖ ਰੁਪਇਆ ਹੋ ਗਿਆ, ਮਲਟੀਪਲਾਈ ਹੋ ਗਿਆ। ਐਸਡੀਐਮ ਡੇਰਾ ਬਾਬਾ ਨਾਨਕ ਸਾਹਿਬ ਨੂੰ ਫੋਨ ਤੇ ਲਾਓ।
ਮਸਾਣੀ ਸਾਹਿਬ, ਪੁਆਇੰਟ ਇਹ ਇਹ ਉਹ ਹੁਣ ਫੋਰਮ ਨਹੀਂ ਹੈ ਨਾ ਜਿੱਥੇ ਆਪਾਂ ਡਿਸਕਸ਼ਨ, ਤੁਹਾਡੀਆਂ ਵੀ ਚੱਲਦੀਆਂ ਰਹੀਆਂ, ਸਾਡੇ ਸੀਨੀਅਰ ਅਫਸਰਾਂ ਦੀਆਂ ਵੀ ਚੱਲਦੀਆਂ ਰਹੀਆਂ।
ਉਹ ਕਿੱਥੇ ਆ ਸਭ ਕੁਝ?
ਉੱਥੇ ਫਿਰ ਤੁਹਾਨੂੰ ਅਸੀਂ ਜਿੱਦਾਂ ਐਸਡੀਐਮ ਸਾਹਿਬ ਨੇ ਕਿਹਾ ਕਿ ਜੇਕਰ ਕਿਸੇ ਦਾ ਕੋਈ ਡਾਊਟ ਆ ਤੇ ਫਿਰ ਸਾਡੇ ਦਫ਼ਤਰਾਂ ਵਿੱਚ ਆ ਕੇ ਉੱਥੇ, ਬਟ ਇਸ ਜਗ੍ਹਾ ਤੇ ਹੁਣ ਇਹ ਫੋਰਮ ਨਹੀਂ ਜਿੱਥੇ ਅਸੀਂ ਕੋਈ ਪੁਆਇੰਟ ਡਿਸਕਸ ਕਰ ਸਕੀਏ।
ਸੋਤਾ ਸਾਹਿਬ,
ਹੁਣ ਤੇ
ਆਫਟਰ ਪੋਜੀਸ਼ਨ ਕੁਝ ਨਹੀਂ ਹੁੰਦਾ ਜੀ, ਨਾ ਹੋਇਆ ਕਦੇ।
ਚਲੋ, ਸਾਡੀ ਬੇਨਤੀ ਹੈ ਕਿ ਤੁਹਾਨੂੰ ਇੱਕ ਵਾਰੀ ਮਤਲਬ ਅਗਾਹ ਕਰਨਾ, ਰਿਕੁਐਸਟ ਕਰਨੀ, ਸਾਰਾ ਕੁਝ ਸਾਡਾ ਜਿਹੜਾ ਐਜ਼ ਪਰ ਪ੍ਰੋਟੋਕਾਲ ਅਸੀਂ ਤਾਂ ਸਾਰੇ ਸੀਨੀਅਰ ਆਫੀਸਰ ਆਏ।
ਠੀਕ ਆ, ਹਾਂ ਬਿਲਕੁਲ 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 ਤੁਸੀਂ ਸਹੀ ਹੋ ਜੀ।
ਦੇਖੋ, ਕੋਈ ਫੋਰਸ ਨਹੀਂ ਅਸੀਂ ਲੈ ਕੇ ਆਏ, ਅਸੀਂ ਤੁਹਾਨੂੰ ਰਿਕੁਐਸਟ ਕਰਨ ਆਏ ਆ।
ਜੀ ਜੀ
ਪ੍ਰੈਸ ਵਾਲੇ ਵੀ ਸਾਡੇ ਸਾਹਮਣੇ ਸਾਰੇ ਵੀਰ ਇੱਥੇ ਨੇ, ਉਹਨਾਂ ਦੇ ਸਾਹਮਣੇ ਅਸੀਂ ਤੁਹਾਨੂੰ ਰਿਕੁਐਸਟ ਕਰ ਰਹੇ ਹਾਂ ਕਿ ਅਸੀਂ ਬਾਈ ਲਾਅ ਨਹੀਂ, ਉਹ ਤੁਹਾਡਾ ਤੁਸੀਂ ਜਿਹੜਾ ਅਸੀਂ by law and by protocol ਅਸੀਂ ਜਿਹੜਾ ਸਾਡਾ ਜਾਬਤੇ ਅਨੁਸਾਰ ਪਹਿਲੋਂ ਆ ਕੇ ਤੁਹਾਨੂੰ ਰਿਕੁਐਸਟ ਕਰਨਾ, ਅਸੀਂ ਉਸ ਮਕਸਦ ਦੇ ਨਾਲ ਆਏ ਹਾਂ ਕਿ ਕੱਲ੍ਹ ਨੂੰ ਕੋਈ ਕਿ ਸਾਨੂੰ ਦੱਸਿਆ ਨਹੀਂ ਗਿਆ, ਸਾਡੀ ਵੀ ਮਜਬੂਰੀ ਸਮਝੋ।
ਜੀ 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 ਅਸੀਂ ਵੀ ਪ੍ਰੈਸ ਦੇ ਸਾਹਮਣੇ ਇਹ ਕਹਿੰਦੇ ਹਾਂ ਕਿ ਸਾਨੂੰ ਡਿਸੀਵ ਕੀਤਾ ਜਾ ਰਿਹਾ। ਅਸੀਂ ਵੀ ਇਹ ਕਹਿ ਰਹੇ ਹਾਂ, ਅਸੀਂ ਵੀ ਪ੍ਰੈਸ ਦੇ ਸਾਹਮਣੇ ਕਹਿੰਦੇ
We are bound by law, ਅਸੀਂ ਬਾਉਂਡ ਬਾਈ ਲਾਅ, ਅਸੀਂ ਲਾਅ ਦੇ ਅਧਿਕਾਰ ਖੇਤਰ ਦੇ ਵਿੱਚ ਰਹਿ ਕੇ ਹੀ ਅਸੀਂ ਜਿਹੜੀ ਵੀ ਕਾਰਵਾਈ ਕਰ ਰਹੇ ਹਾਂ।
ਨਹੀਂ, ਬਿਲਕੁਲ ਬਿਲਕੁਲ। ਸੋਤਾ ਸਾਹਿਬ, ਤੁਸੀਂ
ਬਾਕੀ ਤੁਹਾਡੇ ਕੋਲ ਲੀਗਲ ਰੈਮੇਡੀ ਹਮੇਸ਼ਾ ਹੈਗੀ ਆ, ਉਹ ਤੁਸੀਂ ਆਪਣੀ
ਨਹੀਂ, ਲੀਗਲ ਰੈਮੇਡੀ ਨੇ ਕਦੇ ਕੰਮ ਹੀ ਨਹੀਂ ਕੀਤਾ ਐਸਡੀਐਮ ਸਾਹਿਬ। ਅਸੀਂ ਤਾਂ ਬਾਰ-ਬਾਰ ਕਹਿੰਦੇ ਹਾਂ ਤੇ ਉੱਚੀ ਆਵਾਜ਼ 'ਚ ਕਹਿੰਦੇ ਹਾਂ ਕਿ ਸਾਨੂੰ ਰੈਮੇਡੀ ਕਿਹੜੀ ਆ, ਕੋਈ ਇੱਕ ਰੈਮੇਡੀ ਤੇ ਸਾਨੂੰ ਦੱਸ ਤਾਂ ਦਵੋ ਜੀ।
ਤੁਸੀਂ ਵੀ
ਅਸੀਂ ਉਹ ਰੈਮੇਡੀ ਇਹਨਾਂ ਨੂੰ ਦੇ ਕੇ ਇਹਨਾਂ ਨੂੰ ਮੈਂ ਸਾਈਡ ਤੇ ਕਰ ਲਾਂ।
ਫਿਰ ਦੱਸਤਾ ਬਸ।
ਹਾਂ, ਠੀਕ ਹੈ ਜੀ, ਠੀਕ
ਠੀਕ ਹੈ ਜੀ,
ਠੀਕ ਹੈ ਮਸਾਨੀ ਸਾਹਿਬ, thank you
ਠੀਕ ਹੈ, thank you
ਠੀਕ ਹੈ, ਠੀਕ ਹੈ ਜੀ, ਠੀਕ,
ਜੀ, thank you, thank you, thank
sir.
thank you.
you.
ਹਾਂ, ਅੱਜ ਦਾ ਵਿਰੋਧ ਪ੍ਰਦਰਸ਼ਨ ਜਿਹੜਾ National Highway Authority Bharatmala project ਦੇ ਤਹਿਤ ਜਿਹੜਾ ਦਿੱਲੀ ਜੰਮੂ ਕਟੜਾ ਐਕਸਪ੍ਰੈਸਵੇ ਕੱਢ ਰਹੀ ਸੀ, ਉਹਦੇ ਪਿੰਡ ਚੀਮਾ ਖੁੱਡੀ ਦੇ ਵਿੱਚ ਲਗਭਗ ਸਵੇਰੇ 4 ਵਜੇ ਤੋਂ ਚੱਲ ਰਿਹਾ ਸੀਗਾ, ਜਿਹਦੇ ਵਿੱਚ ਆਲਾ ਅਧਿਕਾਰੀ ਐਸਪੀ ਹੈੱਡਕੁਆਟਰ, ਐਸਪੀ ਡੀ, ਐਸਡੀਐਮ ਤੇ ਹੋਰ ਅਫਸਰ ਸਾਹਿਬਾਨ ਦੇ ਨਾਲ ਕਈ ਰਾਊਂਡ ਦੀ ਮੀਟਿੰਗ ਤੋਂ ਬਾਅਦ ਇਸ ਨਤੀਜੇ ਤੇ ਅਖੀਰ ਵਿੱਚ ਆਏ ਕਿ ਜਿਨ੍ਹਾਂ ਲੋਕਾਂ ਨੂੰ ਪੈਸੇ ਨਹੀਂ ਦਿੱਤੇ, ਜਿਹੜਿਆਂ ਲੋਕਾਂ ਨੇ ਅਜੇ ਤੱਕ ਆਪਣਾ ਅਵਾਰਡ ਨਹੀਂ ਚੁੱਕਿਆ ਹੈਗਾ, ਉਹਨਾਂ ਦੀਆਂ ਜ਼ਮੀਨਾਂ ਦੇ ਉੱਤੇ ਜਥੇਬੰਦੀ ਕਿਸੇ ਵੀ ਹਾਲਤ ਵਿੱਚ ਕਬਜ਼ਾ ਨਹੀਂ ਹੋਣ ਦੇਵੇਗੀ ਉਦੋਂ ਤੱਕ ਜਦੋਂ ਤੱਕ ਉਹਨਾਂ ਦੇ ਸਾਰੇ ਡਿਸਪਿਊਟ ਜਿਹੜੇ ਨੇ ਉਹਨਾਂ ਨੂੰ ਸੌਰਟ ਆਊਟ ਕਰਕੇ ਜਿਹੜੀ ਪੇਮੈਂਟ ਆ ਉਹਨਾਂ ਦੇ ਅਕਾਊਂਟਸ ਦੇ ਵਿੱਚ ਇਨਪੁਟ ਨਹੀਂ ਦਿੱਤੀ ਜਾਂਦੀ।
ਸਾਡੀ ਸਾਹਿਬ ਕੀ ਰਿਹਾ ਜੀ?
ਉਸ ਤੋਂ ਇਲਾਵਾ ਮਾਲ ਵਿਭਾਗ ਨੇ ਜਿਹੜਾ ਰਿਕਾਰਡ ਇੱਥੇ ਪੇਸ਼ ਕੀਤਾ ਹੈ, ਉਹਦੇ ਵਿੱਚ ਕੁਝ ਕਿਸਾਨਾਂ ਨੇ ਆਪਣਾ ਬਣਦਾ ਅਵਾਰਡ ਕਾਲਾ ਦਾ ਔਰ ਇਨਹਾਂਸਮੈਂਟ ਵਾਧੇ ਦਾ ਅਵਾਰਡ ਵੀ ਜਿਹੜਾ ਉਹਨਾਂ ਨੇ ਲੈ ਲਿਆ। ਉਹਦੇ ਬਾਰੇ ਮਾਲ ਵਿਭਾਗ ਤੇ ਉਹ ਕਿਸਾਨ ਨਿੱਜੀ ਤੌਰ ਤੇ ਆਪਸ ਦੇ ਵਿੱਚ ਇਸ ਚੀਜ਼ ਤੇ ਸਹਿਮਤੀ ਬਣਾ ਰਹੇ ਆ, ਕਿਉਂਕਿ ਉਹਨਾਂ ਨੇ ਜਿਹੜੇ ਪੈਸੇ ਨੇ ਰਿਕਾਰਡ ਦੇ ਅਨੁਸਾਰ ਲਏ ਹੋਏ ਨੇ। ਉਹਨਾਂ ਏਰੀਆ ਜਿਹੜਾ ਲਗਭਗ ਇੱਥੋਂ 300-350 ਮੀਟਰ ਦਾ ਸਟ੍ਰੈਚ ਬਣਦਾ ਜੋ ਸਾਡੇ ਅਨੁਸਾਰ, ਜਿਹਦੇ ਵਿੱਚ ਕਾਲਾ ਦਾ ਅਵਾਰਡ ਦਿੱਤਾ ਗਿਆ ਆ, ਉਹਦੇ ਉੱਤੇ ਪ੍ਰਸ਼ਾਸਨ ਦੀ ਤੇ ਨਿੱਜੀ ਤੌਰ ਤੇ ਉਹਨਾਂ ਕਿਸਾਨਾਂ ਦੀ ਜਿਹੜੀ ਰਾਏ ਆ ਉਹ ਪੋਜੀਸ਼ਨ ਦੀ ਬਣੀ ਆ, ਸੋ ਉਹ ਆਪਣਾ ਉਹ ਪੋਜੀਸ਼ਨ ਦੇਖ ਸਕਦੇ ਹਾਂ।
ਉੱਥੇ ਕੰਮ ਚੱਲੇਗਾ ਹੁਣ?
ਉੱਥੇ ਉਹ ਕੰਮ ਜਿਹੜਾ ਆ, ਪੋਜੈਸ਼ਨ ਜਿਹੜਾ ਉਹ ਪਹਿਲਾਂ ਪਾਰਸ਼ਲੀ ਹੋਇਆ ਸੀਗਾ, ਉਹਦੇ ਵਿੱਚ ਜਿਹੜਾ ਭਰਤ ਦਾ ਕੰਮ ਆ ਉਹਦੇ ਵਾਸਤੇ ਉਹਨਾਂ ਕਿਸਾਨਾਂ ਦੀ ਪ੍ਰਸ਼ਾਸਨ ਨਾਲ ਸਹਿਮਤੀ ਬਣ ਗਈ ਹੈ ਜੀ।
ਤਰ੍ਹਾਂ ਦਾ ਰਿਹਾ ਲਾਅ ਐਂਡ ਆਰਡਰ ਤੇ?
ਨਹੀਂ, ਲਾਅ ਐਂਡ ਆਰਡਰ ਬਿਲਕੁਲ ਪੀਸਫੁਲ ਹੈ ਜੀ। ਅਸੀਂ ਜਿਹੜੇ ਕਿਸਾਨ ਜਥੇਬੰਦੀਆਂ ਨੇ, ਉਹਨਾਂ ਦੇ ਜਿਹੜੇ ਆਗੂ ਮਸਾਨੀਆ ਸਾਹਿਬ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਜਿਹੜੇ ਸਟੇਕ ਹੋਲਡਰਸ ਨੇ ਇੱਥੇ, ਉਹਨਾਂ ਨਾਲ ਵੀ ਅਸੀਂ ਤਾਲਮੇਲ ਕੀਤਾ ਤੇ ਪੀਸਫੁਲੀ ਸਾਰਾ ਜਿਹੜਾ ਹੈਗਾ ਲੈਂਡ ਐਕਵਾਇਰ ਕੀਤਾ ਜਾਏਗਾ।
ਡਿਵੀਜ਼ਨ ਦੇ ਆ ਗਿਆ।
ਕੀ ਸਥਿਤੀ ਰਹੀ ਤੇ ਕੀ ਹਾਲਾਤ ਬਣੇ?
ਅੱਜ ਅਸੀਂ ਬਟਾਲਾ ਸਬ ਡਿਵੀਜ਼ਨ ਦੇ ਚੀਮਾ ਪਿੰਡ ਵਿੱਚ ਹੈਗੇ ਹਾਂ, ਜਿੱਥੇ ਕਿ ਨੈਸ਼ਨਲ ਹਾਈਵੇ ਦਿੱਲੀ ਕਟੜਾ ਦਾ ਕੰਮ ਚੱਲ ਰਿਹਾ ਤੇ ਇੱਥੇ ਕੁਝ ਲੈਂਡ ਓਨਰਸ ਦੇ ਕੁਝ ਇਸ਼ੂਜ਼ ਸੀਗੇ ਤੇ ਅਸੀਂ ਖੁਦ ਆ ਕੇ ਐਸਪੀ ਸਾਹਿਬ, ਡੀਐਸਪੀ ਸਾਹਿਬ ਮੇਰੇ ਨਾਲ ਹੈ ਤੇ ਡਿਊਟੀ ਮੈਜਿਸਟ੍ਰੇਟ, ਨਾਇਬ ਤਹਿਸੀਲਦਾਰ ਸਾਰੇ ਨਾਲ ਹੈਗੇ ਹੈ, ਨੈਸ਼ਨਲ ਹਾਈਵੇ ਅਥਾਰਟੀਜ਼ ਦੇ ਆਫੀਸ਼ੀਅਲਸ ਵੀ ਨਾਲ ਹੈ ਤੇ ਅਸੀਂ ਉਹਨਾਂ ਦੇ ਜਿਹੜੇ ਸਟੇਕ ਹੋਲਡਰ ਸੀਗੇ ਲੈਂਡ ਓਨਰਸ ਦੇ, ਉਹਨਾਂ ਨਾਲ ਗੱਲ ਕੀਤੀ ਹੈ ਤੇ ਸਹਿਮਤੀ ਹੋਈ ਹੈ ਕਿ ਚੀਮਾ ਦੇ ਅੰਦਰ ਜਿੱਥੇ ਪੇਮੈਂਟਸ ਵਗੈਰਾ ਗਈਆਂ ਹੋਈਆਂ, ਕਿਸਾਨਾਂ ਨੇ ਪੇਮੈਂਟਾਂ ਲਈਆਂ ਹੋਈਆਂ, ਤੇ ਉੱਥੇ ਅੱਜ ਅੱਧਾ ਕਿਲੋਮੀਟਰ ਦਾ ਜਿਹੜਾ ਟਰੈਕ ਹੈ ਉਸ ਤੇ ਕੰਮ ਹੋਏਗਾ ਨੈਸ਼ਨਲ ਹਾਈਵੇ ਦਾ ਤੇ ਉਸ ਮੁਤਾਬਕ ਹੁਣ ਕੰਮ ਸ਼ੁਰੂ ਕਰਨ ਲੱਗੇ ਹਾਂ।
ਜਿਹੜਾ ਰਹਿ ਗਿਆ ਕੰਮ, ਜਿਨ੍ਹਾਂ ਨੂੰ ਨਹੀਂ ਪੈਸੇ ਮਿਲੇ?
ਉਹਦੇ ਵਾਸਤੇ ਵੀ ਗੱਲਬਾਤ ਚੱਲ ਰਹੀ ਹੈ ਤੇ ਪੇਮੈਂਟਸ ਤਾਂ ਹੋ ਚੁੱਕੀਆਂ, ਉਹ ਇਨਹਾਂਸਡ ਪੇਮੈਂਟਸ ਜਿਹੜੀਆਂ ਮੰਗ ਰਹੇ ਉਹਦਾ ਇਸ਼ੂ ਹੈਗਾ, ਉਹ ਕੋਈ ਗੱਲ ਨਹੀਂ, ਉਹ ਬੈਠ ਕੇ ਟੇਬਲ ਤੇ ਸੌਰਟ ਆਊਟ ਹੋ ਜਾਏਗਾ ਤੇ ਹੁਣ ਕੰਮ ਸ਼ੁਰੂ ਹੋਣ ਲੱਗਾ ਪੀਸਫੁਲੀ ਤੇ ਠੀਕ ਹੈ।
ਹਾਂਜੀ, ਮੈਂ ਮੀਰਪੀਰ ਜ਼ੋਨ ਪ੍ਰਧਾਨ ਤੇ ਮਾਸਟਰ ਗੁਰਜੀਤ ਸਿੰਘ ਬੱਲੜਵਾਲ ਜ਼ਿਲ੍ਹਾ ਆਗੂ ਬੋਲਦਾ ਹਾਂ। ਉਸ ਥਾਂ ਤੋਂ ਜਿੱਥੇ ਸਵੇਰ ਦਾ ਅੱਜ ਸੁਰੱਖਿਆ ਫੋਰਸਾਂ ਦੇ ਨਾਲ, ਮਾਲ ਡਿਪਾਰਟਮੈਂਟ ਦੇ ਨਾਲ ਤੇ ਨੈਸ਼ਨਲ ਹਾਈਵੇ ਦੇ ਅਮਲੇ ਫੈਲੇ ਦੇ ਨਾਲ ਕਿਸਾਨਾਂ ਦੀ ਜਿਹੜੀ ਆ ਉਹ ਗਹਿ ਗੱਚ ਲੜਾਈ ਵਿਚਾਰਾਂ ਦੀ ਇਸ ਮਾਮਲੇ ਤੇ ਚੱਲਣ ਡਈ ਆ ਵੀ ਬਗੈਰ ਪੈਸੇ ਲਿਆਂ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਨਹੀਂ ਹੋਣ ਦਿਆਂਗੇ। ਦੇਖੋ, ਇਹ ਮਾਲ ਡਿਪਾਰਟਮੈਂਟ ਤੇ ਪੁਲਿਸ ਡਿਪਾਰਟਮੈਂਟ ਤੇ ਨੈਸ਼ਨਲ ਹਾਈਵੇ ਦਾ ਜਿਹੜਾ ਮਹਿਕਮਾ, ਇਹ ਕਿਵੇਂ ਆਪਸ 'ਚ ਰਲ ਕੇ ਤੇ ਕਿਸਾਨਾਂ ਨੂੰ ਤੇ ਕਿਸਾਨ ਜਥੇਬੰਦੀਆਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰਦਾ ਆ, ਸ਼ਰੇਆਮ ਚਿੱਟੇ ਦਿਨ ਧੋਖਾ ਦੇਣ ਦੀ ਕੋਸ਼ਿਸ਼ ਕਰਦਾ ਆ। ਜਿਹੜੇ ਖੱਤੇ ਦੇ ਵਿੱਚ ਖੜ੍ਹੇ ਆ, ਇਸ ਖੱਤੇ ਵਾਲੇ ਕਿਸਾਨ ਨੇ ਬਿਲਕੁਲ ਇੱਕ ਪੈਸਾ ਵੀ ਨਹੀਂ ਲਿਆ। ਇਹਦੇ ਤੇ ਹੀ ਸਹਿਮਤੀ ਬਣੀ ਵੀ ਇਹ ਖੱਤੇ ਨੂੰ ਛੱਡ ਕੇ ਇਸ ਤੋਂ ਅਗਲੇ ਪਾਸੇ 3 ਕਿੱਲੇ ਆ ਲਗਾਤਾਰ ਇੱਕ ਲਾਈਨ 'ਚ, ਉਹਨਾਂ ਤਿੰਨਾਂ ਕਿੱਲਿਆਂ ਦੇ ਵਿੱਚ ਜਿਹੜਾ ਹਾਈਵੇ ਵਾਲੇ ਆਪਦੀ ਮਿੱਟੀ ਪਾ ਲੈਣ, ਆਪਦੀਆਂ ਨਿਸ਼ਾਨੀਆਂ ਲਾ ਲੈਣ। ਉਸ ਤੋਂ ਅਗਲੇ ਪਾਸੇ ਇੱਟਾਂ ਦੀ ਬਣੀ ਇੱਕ ਸੜਕ ਆਉਂਦੀ ਆ, ਉਹਦੇ ਪਾਰਲੇ ਪਾਸੇ ਵੀ ਜਿਹੜੀ ਜ਼ਮੀਨ ਆ ਉਹਨਾਂ ਵੀ ਕੁਛ ਨਹੀਂ ਲਿਆ ਤੇ ਉਹਦੇ ਵਿੱਚ ਵੀ ਇਹਨਾਂ ਨੇ ਦਖਲਅੰਦਾਜ਼ੀ ਕਰਨੀ ਸ਼ੁਰੂ ਕੀਤੀ, ਉਹਦੇ 'ਚ ਵੀ ਜੇਸੀਬੀ ਵਾੜ ਦਿੱਤੀ। ਜਦੋਂ ਇੱਥੇ ਆ ਕੇ ਵੇਖਿਆ, ਜਿਹੜੇ ਖੱਤੇ ਵਿੱਚ ਸਾਰਾ ਦਿਨ ਬੈਠੇ ਅਸੀਂ ਪੁਲਿਸ ਨਾਲ, ਮਹਿਕਮੇ ਨਾਲ, ਹਾਈਵੇ ਨਾਲ ਜੂਝਦੇ ਰਹੇ ਆ, ਸਾਰਾ ਦਿਨ ਆਗੂਆਂ ਦੀਆਂ ਮੁਲਾਕਾਤਾਂ ਪੁਲਿਸ ਅਫਸਰਾਂ ਨਾਲ ਚੱਲਦੀਆਂ ਰਹੀਆਂ ਆ, ਆਈਜੀ ਸਾਹਿਬ ਤੱਕ ਨਾਲ ਚੱਲਦੀਆਂ ਰਹੀਆਂ ਆ। ਉਸ ਖੱਤੇ ਦੇ ਵਿੱਚ ਵੀ ਸਾਡੇ ਜਾਣ ਦੀ ਦੇਰ ਆ ਤੇ ਇਹਨਾਂ ਨੇ ਮਗਰੋਂ ਮਿੱਟੀ ਪਾਉਣੀ ਸ਼ੁਰੂ ਕਰ ਦਿੱਤੀ। ਦੋਵਾਂ ਥਾਵਾਂ ਤੇ ਹੀ ਇਹਨਾਂ ਤਿੰਨਾਂ ਮਹਿਕਮਿਆਂ ਨੇ, ਪੁਲਿਸ ਮਹਿਕਮੇ ਨੇ, ਮਾਲ ਮਹਿਕਮੇ ਨੇ ਤੇ ਹਾਈਵੇ ਨੇ ਵਾਅਦਾ ਖਿਲਾਫੀ ਕੀਤੀ ਆ। ਹੁਣ ਫਿਰ ਜਦੋਂ ਅਸੀਂ ਜ਼ੋਰ ਦਿੱਤਾ ਆ, ਉਹ ਖੱਤੇ ਵਿੱਚੋਂ ਜੇਸੀਬੀਆਂ ਬਾਹਰ ਕਢਾਈਆਂ ਤੇ ਉੱਥੋਂ ਜਿਹੜੀ ਆ ਆਪ ਜੀ ਸਾਹਮਣੇ ਵੇਖ ਲਓ, ਜੇਸੀਬੀਆਂ ਜਿਹੜੀਆਂ ਲੱਗੀਆਂ ਆ ਉਹ ਮਿੱਟੀ ਪਾਈ ਹੋਈ ਬਾਹਰ ਕੱਢ ਰਹੀਆਂ ਆ। ਇਸ ਤਰ੍ਹਾਂ ਚਿੱਟੇ ਦਿਨ ਤੇ ਜਿਹੜਾ ਲੋਕਾਂ ਨੂੰ, ਕਿਸਾਨਾਂ ਨੂੰ ਧੋਖਾ ਦਿੰਦੀ ਆ ਇਹ ਸਰਕਾਰ। ਧੋਖੇ ਦੇ ਨਾਲ ਕਿਸਾਨਾਂ ਨੂੰ ਮਿੱਧ ਕੇ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਜਾਇਜ਼ ਨਜਾਇਜ਼ ਸਾਰੇ ਹਰਬੇ ਵਰਤ ਕੇ ਬਿਲਕੁਲ ਪੁਲਿਸ ਦੀ ਮਿਲੀ ਭੁਗਤ ਦੇ ਨਾਲ ਇਹ ਕਿਸਾਨਾਂ ਦੀਆਂ ਪੈਲੀਆਂ ਤੇ ਨਜਾਇਜ਼ ਕਬਜ਼ਾ ਕਰਨੀ ਚਾਹੁੰਦੀ ਆ। ਜਿਹੜੀ ਕਿਸਾਨ ਜਥੇਬੰਦੀ, ਖਾਸ ਕਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਬਿਲਕੁਲ ਵੀ ਨਹੀਂ ਹੋਣ ਦਊਗੀ। ਅਸੀਂ ਸਾਫ਼ ਕਹਿਤਾ ਸੀ ਕਿ ਤੁਸੀਂ ਹੁਣ ਆਪਦੀ ਡਾਂਗ ਚਲਾਓ, ਲਾਠੀ ਚਲਾਓ, ਗੋਲੀ ਚਲਾਓ, ਪਰ ਜਿਹੜੇ ਖੱਤੇ ਬੈਠੇ ਉਹ 'ਚ ਮਿੱਟੀ ਨਹੀਂ ਪੈਣ ਦਿਆਂਗੇ ਔਰ ਜਿਹੜਾ ਖੱਤੇ ਦਾ ਕਬਜ਼ਾ ਤੁਹਾਨੂੰ ਨਹੀਂ ਦਿੱਤਾ, ਉਹਦੇ ਤੁਹਾਡੀ ਮਸ਼ੀਨਰੀ ਨਹੀਂ ਜਾਣ ਦਿਆਂਗੇ। ਇਹ ਤੁਹਾਡੀ ਜਾਣਕਾਰੀ ਲਈ ਜਿਹੜਾ ਉਹ ਸਾਰਾ ਕੁਝ ਵਿਖਾਇਆ ਜਾ ਰਿਹਾ ਤਾਂ ਕਿ ਇਹ ਸਰਕਾਰ ਦਾ ਜਿਹੜਾ ਉਹ ਧੋਖੇਬਾਜ਼ ਗੰਦਾ ਚਿਹਰਾ, ਲੋਕਾਂ ਨੂੰ ਲੁੱਟਣ ਵਾਲਾ, ਧੋਖਾ ਦੇਣ ਵਾਲਾ, ਉਹ ਤੁਹਾਡੇ ਸਾਹਮਣੇ ਨੰਗਾ ਕੀਤਾ ਜਾ ਸਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।